ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਹੁਣ ਟਾਈਮ ਹੋ ਗਿਆ ਜੀ ਸਵੇਰ ਦਾ, ਸਵੇਰ ਦੇ ਵੱਜ ਗਏ ਨੇ 10। ਤਰੀਕ ਅੱਜ ਹੈਗੀ ਆ 30 ਅਗਸਤ, ਦਿਨ ਅੱਜ ਹੈਗਾ ਸ਼ਨੀਵਾਰ ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਭੈਣ ਦੀ ਹੱਡ ਬੀਤੀ। ਉਸ ਭੈਣ ਨੇ ਦੱਸਿਆ, ਕਹਿੰਦੇ ਸਾਡੇ ਕੋਲੇ ਸਿਰਫ 2000 ਰੁਪਏ ਦੀ ਬਚਤ ਸੀਗੀ, ਪਰ ਪਰਮਾਤਮਾ ਨੇ ਐਸੀ ਮਿਹਰ ਕੀਤੀ ਆਹ ਪਾਠ ਕਰਨ ਦੇ ਨਾਲ, ਕਹਿੰਦੇ ਸਿਰਫ 2 ਮਹੀਨੇ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਬਲਕਿ ਲੱਖਾਂ ਰੁਪਏ ਇਕੱਠੇ ਹੋ ਗਏ। ਸੋ ਉਸ ਭੈਣ ਨੇ ਕਿਹੜਾ ਪਾਠ ਕੀਤਾ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਮੈਂ ਤੁਹਾਡੇ ਨਾਲ ਅੱਗੇ ਕੰਟੀਨਿਊ ਕਰਦੀ ਹਾਂ, ਪਰ ਉਦੋਂ ਪਹਿਲਾਂ ਮੇਰੀ ਇੱਕ ਹੋਰ ਹੱਥ ਜੋੜ ਕੇ ਤੁਹਾਡੇ ਸਾਰਿਆਂ ਅੱਗੇ ਬੇਨਤੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਹਨਾ ਵੀ ਕਈ ਇਲਾਕਿਆਂ ਦੇ ਵਿੱਚ ਹੜ੍ਹ ਦੇ ਹਾਲਾਤ ਹੋਏ ਪਿਆ, ਹੜ੍ਹ ਆਇਆ ਹੋਇਆ, ਪਾਣੀ ਬਹੁਤ ਲੋਕਾਂ ਦੇ ਘਰਾਂ ਵਿੱਚ ਵੀ, ਲੋਕਾਂ ਦੀਆਂ ਜ਼ਮੀਨਾਂ ਵਿੱਚ ਵੀ ਭਰ ਗਿਆ, ਲੋਕਾਂ ਦੇ ਕਈਆਂ ਦੇ ਪਸ਼ੂਆਂ ਦਾ ਵੀ ਨੁਕਸਾਨ ਹੋ ਗਿਆ। ਸੋ ਪਰਮਾਤਮਾ ਅੱਗੇ ਅਰਦਾਸ ਜ਼ਰੂਰ ਕਰਿਆ ਕਰੋ ਉਹਨਾਂ ਦੇ ਨਾਮ ਦੀ ਵੀ, ਵੀ ਪਰਮਾਤਮਾ ਮਿਹਰ ਕਰਨਾ, ਉਹਨਾਂ ਨੂੰ ਵੀ ਵਿਚਾਰਿਆਂ ਨੂੰ ਤੰਦਰੁਸਤੀਆਂ ਬਖਸ਼ਣਾ, ਉਹਨਾਂ ਨੂੰ ਵੀ ਤਰੱਕੀਆਂ ਬਖਸ਼ਣਾ, ਉਹਨਾਂ ਦੇ ਵੀ ਅੰਗ ਸੰਗ ਸਹਾਈ ਹੋ ਕੇ ਉਹਨਾਂ ਦੀ ਵੀ ਰੱਖਿਆ ਕਰਨਾ, ਉਹਨਾਂ ਦੇ ਸਾਰੇ ਦੁੱਖਾਂ ਨੂੰ ਦੂਰ ਕਰਨਾ। ਉਹਨਾਂ ਦੇ ਨਾਮ ਦੀ ਵੀ ਅਰਦਾਸ ਜ਼ਰੂਰ ਕਰਿਆ ਕਰੋ ਜਦੋਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਦੇ ਹੋ, ਕਿਉਂਕਿ ਜਦੋਂ ਆਪਾਂ ਦੂਜੇ ਲਈ ਅਰਦਾਸ ਕਰਦੇ ਹਾਂ ਨਾ ਕਿਸੇ ਲਈ, ਉਹ ਵੀ ਇੱਕ ਮਹਾਂਪੁੰਨ ਹੈ ਤੇ ਉਹ ਇੱਕ ਚੰਗੀ ਰੂਹ ਹੀ ਕਰ ਸਕਦੀ ਹੈ ਹਨਾ। ਤੇ ਦੂਸਰੀ ਚੀਜ਼, ਇੱਕ ਅਰਦਾਸ ਉਸ ਵੀਰ ਲਈ ਵੀ ਕਰਿਆ ਕਰੋ ਜਿਹੜਾ ਵੀਰ ਬਾਹਰਲੇ ਮੁਲਕ ਦੇ ਵਿੱਚ ਫਸਿਆ ਹੋਇਆ, ਜਿਹੜਾ ਕਿ ਜਿਹਦਾ ਨਾਮ ਹਰਜਿੰਦਰ ਸਿੰਘ ਹੈ, ਤੁਸੀਂ ਸ਼ਾਇਦ ਸੁਣਿਆ ਹੀ ਹੋਣਾ ਉਹਦੇ ਸੰਬੰਧਿਤ ਖਬਰ ਹੈ ਨਾ। ਸੋ ਉਸ ਵੀਰ ਲਈ ਵੀ ਅਰਦਾਸ ਜ਼ਰੂਰ ਕਰਿਆ ਕਰੋ ਤਾਂ ਕਿ ਉਹਦੇ ਤੇ ਜਿਹੜੀ ਇਹ ਮੁਸ਼ਕਲ ਦੀ ਘੜੀ ਆਈ ਆ, ਪਰਮਾਤਮਾ ਆਪ ਅੰਗ ਸੰਗ ਸਹਾਈ ਹੋ ਕੇ ਰੱਖਿਆ ਕਰਨ ਤੇ ਉਹ ਵੀਰ ਛੇਤੀ ਤੋਂ ਛੇਤੀ ਆਪਦੀ ਸੌਰੀ ਮਾਂ ਦੇ ਕੋਲ ਜਿਹੜਾ ਹੈਗਾ ਵਾਪਸ ਪਰਤੇ, ਤਾਂ ਕਿ ਉਸ ਮਾਂ ਦਾ ਵੀ ਜਿਹੜਾ ਹੈਗਾ ਕਲੇਜਾ ਅੱਜ ਦੁੱਖਾਂ ਨਾਲ ਭਰਿਆ, ਉਹ ਵੀ ਖੁਸ਼ੀਆਂ ਨਾਲ ਚਹਿਕੇ ਹਨਾ। ਉਹ ਵੀ ਕਿਉਂਕਿ ਦੇਖੋ ਜਦੋਂ ਇੱਕ ਮਾਂ ਨੂੰ ਉਹਦੀ ਔਲਾਦ ਮਿਲਦੀ ਹੈ ਤਾਂ ਉਹ ਅਸੀਸਾਂ ਦਿੰਦੀ ਹੈ ਹਨਾ, ਤੇ ਉਹ ਵੀ ਜਦੋਂ ਅਸੀਸਾਂ ਦਊਗੀ ਉਹਨਾਂ ਅਸੀਸਾਂ ਦੇ ਵਿੱਚ ਤੁਹਾਡਾ ਵੀ ਨਾਮ ਹੋਊ, ਕਿਉਂਕਿ ਤੁਸੀਂ ਵੀ ਅਗਰ ਉਹਨਾਂ ਲਈ ਅਰਦਾਸ ਕਰੋਗੇ। ਸੋ ਇਸ ਕਰਕੇ ਹਮੇਸ਼ਾ ਹੀ ਚੰਗੇ ਕਰਮ ਹੁੰਦੇ ਨੇ, ਇਹ ਜ਼ਰੂਰ ਕਮਾਉਣੇ ਚਾਹੀਦੇ ਨੇ ਸਾਨੂੰ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ।
ਤੇ ਚਲੋ ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਉਹ ਹੱਡ ਬੀਤੀ। ਇੱਕ ਭੈਣ ਕਹਿੰਦੀ ਵੀ ਮੇਰੇ ਘਰ ਵਾਲੇ ਦੀ ਨੌਕਰੀ 10,000 ਰੁਪਏ ਦੀ ਸੀ। 10,000 ਦੇ ਵਿੱਚੋਂ ਕਹਿੰਦੀ ਸਾਡਾ ਘਰ ਦਾ ਖਰਚਾ ਵਗੈਰਾ ਕੱਢ ਕੇ ਬਹੁਤ ਔਖਾ ਚੱਲਦਾ ਸੀ, ਤਾਂ ਕਿਤੇ ਅਸੀਂ ਜਾ ਕੇ 2000 ਰੁਪਇਆ ਬਚਾ ਪਾਉਂਦੇ ਸੀ ਮਹੀਨੇ ਦਾ, ਉਹ ਵੀ ਬਹੁਤ ਮੁਸ਼ਕਿਲ ਨਾਲ। ਕਈ ਵਾਰ ਤਾਂ ਕਹਿੰਦੇ ਉਹ ਵੀ ਨਹੀਂ ਬਚਦਾ ਸੀ, ਸਾਰੇ ਦੇ ਸਾਰੇ ਪੈਸੇ ਖਰਚ ਹੋ ਜਾਂਦੇ ਸੀ। ਕਹਿੰਦੇ ਬਾਹਰ ਕੀ ਹੁੰਦਾ ਸਾਨੂੰ ਨਹੀਂ ਸੀ ਪਤਾ, ਮਤਲਬ ਕਿ ਸਾਨੂੰ ਪਾਸਪੋਰਟ ਕਿੰਨੇ ਦਾ ਬਣਦਾ ਹੈ, ਕੀ ਹੁੰਦਾ, ਕਿਹੋ ਜਿਹਾ ਦਿਖਦਾ, ਸਾਨੂੰ ਕੁਝ ਨਹੀਂ ਸੀ ਪਤਾ, ਕਿਉਂਕਿ ਸਾਡੇ ਘਰੇ ਗਰੀਬੀ ਇੰਨੀ ਜ਼ਿਆਦਾ ਸੀ। ਕਹਿੰਦੇ ਬੇਟੀ ਨੇ ਨਾ ਮਤਲਬ ਕਿ ਸੋਚਿਆ ਵੀ ਮੈਂ ਬਾਹਰ ਜਾਵਾਂ। ਕਹਿੰਦੇ ਮੈਂ ਸੋਚਿਆ ਵੀ ਆਪਾਂ ਤਾਂ ਬਹੁਤ ਗਰੀਬ ਆ, ਉਹਨੂੰ ਕਿਹਾ ਵੀ ਆਪਾਂ ਕਿੱਥੇ ਬਾਹਰ ਦਾ ਬਣਾ ਸਕਦੇ ਹਾਂ। ਕਹਿੰਦੇ ਇਦਾਂ ਹੀ ਨਾ ਇੱਕ ਕੁੜੀ ਸਾਡੇ ਘਰ ਆ ਗਈ ਵੀ ਤੁਸੀਂ ਆਪਣੀ ਬੇਟੀ ਨੂੰ ਬਾਹਰ ਭੇਜੋ ਵੀ ਤਾਂ ਕਿ ਤੁਹਾਡੇ ਜਿਹੜੇ ਦਿਨ ਆ ਹਨਾ ਉਹ ਫਿਰਨ, ਵੀ ਤਾਂ ਕਿ ਤੁਹਾਡੇ ਚਾਰ ਪੈਸੇ ਆਉਣ, ਤੁਹਾਡੇ ਵੀ ਜ਼ਿੰਦਗੀ ਸੌਖੀ ਨਿਕਲਣੀ ਸ਼ੁਰੂ ਹੋ ਜਾਊਗੀ। ਤੇ ਕਹਿੰਦੀ ਉਸ ਸਾਲ ਨਾ ਬੇਟੀ ਨੇ ਇੰਨੀ ਕੁ ਮਿਹਨਤ ਕੀਤੀ, ਕਹਿੰਦੀ ਜਿੰਨਾ ਅੱਜ ਤੱਕ ਸਾਡੇ ਪਰਿਵਾਰ 'ਚ ਵੀ ਕਿਸੇ ਨੇ ਨੰਬਰ ਨਹੀਂ ਸੀ ਲੈਤੇ, ਮੇਰੀ ਬੇਟੀ ਨੇ ਇੰਨੇ ਨੰਬਰ ਲੈਤੇ ਵੀ ਉਹ ਸਾਡੇ ਪੂਰੇ ਪਰਿਵਾਰ ਦੇ ਵਿੱਚੋਂ ਹੁਣ ਤੱਕ ਦੀ ਟੌਪ ਰਹੀ ਸਾਡੇ ਪਰਿਵਾਰ 'ਚ, ਕਹਿੰਦੀ ਪੂਰੇ 'ਚੋਂ ਵੀ ਇੰਨੀ ਜ਼ਿਆਦਾ ਉਹਨੇ ਮਿਹਨਤ ਕਰੀ। ਪਲੱਸ 2 ਦੇ ਵਿੱਚ ਕਹਿੰਦੀ ਉਹਦੇ ਵਧੀਆ ਨੰਬਰ ਆਏ। ਕਹਿੰਦੀ ਉਸ ਤੋਂ ਬਾਅਦ ਉਹ ਕਹਿੰਦੀ ਮੈਂ ਕੈਨੇਡਾ ਜਾਣਾ। ਕਹਿੰਦੀ ਮੈਂ ਕਿਹਾ ਵੀ ਕੈਨੇਡਾ ਤੈਨੂੰ ਉੱਥੇ ਕਿੱਥੋਂ ਭੇਜ ਦਾਂਗੇ, 2000 ਰੁਪਏ ਦਾ ਬੜੀ ਮੁਸ਼ਕਿਲ ਨਾਲ ਬਚਦਾ, ਆਪਾਂ ਲੱਖਾਂ ਰੁਪਏ ਕਿੱਥੋਂ ਇਕੱਠਾ ਕਰ ਲਾਂਗੇ। ਕਹਿੰਦੇ ਨਾ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨ ਤੇ ਜਾ, ਉੱਥੇ ਜਾ ਕੇ ਅਰਦਾਸ ਕਰ। ਤੇ ਕਹਿੰਦੇ ਮੈਂ ਉੱਥੇ ਚਲੀ ਗਈ। ਉਹ 2000 ਰੁਪਏ ਜਿਹੜੇ ਬਚੇ ਸੀ ਕਹਿੰਦੀ ਮੈਂ ਤਨਖਾਹ ਦੇ ਵਿੱਚੋਂ, ਕਹਿੰਦੀ ਉਹ 2000 ਰੁਪਏ ਲੈ ਕੇ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨ ਤੇ ਗਈ। ਕਹਿੰਦੀ ਉੱਥੇ ਜਾ ਕੇ ਮੈਂ ਅਰਦਾਸ ਕਰੀ ਤੇ ਕਹਿੰਦੀ ਤੁਸੀਂ ਵੀ ਯਕੀਨ ਨਹੀਂ ਕਰਨਾ ਵੀ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਉਦੋਂ ਬਾਅਦ ਮੈਂ ਫਿਰ ਵੀ ਚੁਪਹਿਰਾ ਸਾਹਿਬ ਕਰਦੀ ਰਹੀ। ਕਹਿੰਦੀ ਉਹ 2 ਮਹੀਨਿਆਂ ਦੇ ਵਿੱਚ ਕਹਿੰਦੀ ਜਿਨ੍ਹਾਂ ਕੋਲੇ 2000 ਤੋਂ ਵੱਧ ਕਦੇ ਬਚਤ ਨਹੀਂ ਸੀ ਹੋਈ, ਉਹਨਾਂ ਦੀ ਝੋਲੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਕਹਿੰਦੀ ਲੱਖਾਂ ਰੁਪਏ ਪਾ ਦਿੱਤੇ। ਕਹਿੰਦੀ ਸਾਡੀ ਬੇਟੀ ਦਾ ਜਿਹੜਾ ਬਾਹਰ ਜਾਣ ਦਾ ਖਰਚਾ ਸੀ, ਸਾਨੂੰ ਕਹਿੰਦੀ ਪਤਾ ਹੀ ਨਹੀਂ ਕਿੱਥੋਂ, ਕਿਵੇਂ, ਕਿਸ ਵੇਲੇ, ਕਿਸ ਤਰੀਕੇ ਨਾਲ ਉਹ ਪੈਸਿਆਂ ਦਾ ਇੰਤਜ਼ਾਮ ਹੋ ਗਿਆ, ਸਾਨੂੰ ਖੁਦ ਨੂੰ ਸਮਝ ਨਹੀਂ ਆਉਂਦੀ। ਮੈਂ ਖੁਦ ਦੀ ਵੀ ਆਪਣੀ ਜ਼ਿੰਦਗੀ ਦਾ ਵੀ ਐਕਸਪੀਰੀਅੰਸ ਤੁਹਾਡੇ ਨਾਲ ਇੱਥੇ ਸ਼ੇਅਰ ਕਰਨਾ ਚਾਹੂੰਗੀ ਵੀ ਜਦੋਂ ਪਰਮਾਤਮਾ ਦੀ ਮਿਹਰ ਹੋਈ, ਗੁਰੂ ਸਾਹਿਬ ਨੇ ਸਾਨੂੰ ਆਪਣੇ ਚਰਨੀ ਲਾਇਆ, ਬਾਣੀ ਜਪਣੀ ਸ਼ੁਰੂ ਕੀਤੀ, ਤਾਂ ਜ਼ਿੰਦਗੀ ਵਿੱਚ ਕਾਫੀ ਵਾਰ ਮੈਂ ਵੀ ਇਹ ਚੀਜ਼ਾਂ ਐਕਸਪੀਰੀਅੰਸ ਕੀਤੀਆਂ। ਕਈ ਵਾਰੀ ਘਰ ਦੇ ਵਿੱਚ ਕੋਈ ਮੁਸ਼ਕਲ ਆਈ ਹੁੰਦੀ ਜਾਂ ਫਾਈਨੈਂਸ਼ੀਅਲੀ ਪੈਸੇ ਦੀ ਲੋੜ ਹੁੰਦੀ ਹੈ ਨਾ, ਕੋਈ ਜ਼ਰੂਰਤ ਹੁੰਦੀ ਬਹੁਤ ਹੀ ਜ਼ਿਆਦਾ, ਤੇ ਉਧਰੋਂ ਪੈਸਾ ਨਾ ਹੋਣਾ, ਤਾਂ ਪਰਮਾਤਮਾ ਨੇ ਐਸੀ ਮਿਹਰ ਕਰਨੀ, ਪਤਾ ਹੀ ਨਹੀਂ ਕਦੋਂ, ਕਿਸ ਵੇਲੇ, ਕਿੱਥੋਂ, ਕਿਵੇਂ ਪੈਸੇ ਇਕੱਠੇ ਹੋ ਜਾਂਦੇ ਸੀ। ਮੈਂ ਖੁਦ ਹੈਰਾਨ ਹੋ ਜਾਂਦੀ ਸੀ ਕਈ ਵਾਰੀ ਤਾਂ। ਤੇ ਮੈਂ ਕਈ ਵਾਰੀ ਘਰਦਿਆਂ ਨਾਲ ਵੀ ਇਹ ਗੱਲ ਕਰਨੀ ਵੀ ਦੇਖਿਓ ਵੀ ਪਤਾ ਹੀ ਨਹੀਂ ਹਨਾ ਪੈਸੇ ਕਿਵੇਂ, ਕਦੋਂ, ਕਿੱਥੇ, ਕਿਵੇਂ ਇਕੱਠੇ ਹੋ ਗਏ, ਵੀ ਪਰਮਾਤਮਾ ਨੇ ਐਸੀ ਵਿਧ ਬਣਾਈ ਵੀ ਮਹਾਰਾਜ ਨੇ ਆਪ ਹੀ ਸਾਰਾ ਕੁਝ ਕਰ ਦਿੱਤਾ। ਤੁਸੀਂ ਐਂ ਸਮਝ ਲਓ ਵੀ ਇੱਕ ਤਰ੍ਹਾਂ ਨਾਲ ਐਂ ਲੱਗਦਾ ਹੁੰਦਾ ਉਦੋਂ ਤਾਂ ਵੀ ਜਿਵੇਂ ਕੋਈ ਦੱਬਿਆ ਹੋਇਆ ਖਜ਼ਾਨਾ ਮਿਲ ਗਿਆ।
ਸੋ ਇਸ ਤਰੀਕੇ ਨਾਲ ਉਹ ਭੈਣ ਕਹਿੰਦੀ, ਮੇਰੀ ਬੇਟੀ ਦੇ ਲਈ ਪੈਸੇ ਇਕੱਠੇ ਹੋਏ, ਮੇਰੀ ਬੇਟੀ ਬਾਹਰ ਚਲੀ ਗਈ। ਕਹਿੰਦੀ ਮੈਂ ਫਿਰ ਵੀ ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਸਥਾਨ ਤੇ ਆਉਣਾ ਬੰਦ ਨਹੀਂ ਕੀਤਾ, ਮੈਂ ਫਿਰ ਵੀ ਆਉਂਦੀ ਰਹੀ। ਕਹਿੰਦੀ ਮੇਰੀ ਬੇਟੀ 3 ਸਾਲਾਂ ਬਾਅਦ ਜਿਹੜੀ ਉੱਥੇ ਪੱਕੀ ਵੀ ਹੋ ਗਈ। ਤੁਸੀਂ ਦੇਖੋ ਵੀ ਜਿੱਥੇ ਕਈ ਵਾਰੀ ਕਈ ਲੋਕਾਂ ਦੇ ਬੱਚੇ 10-10 ਸਾਲ ਵੀ ਬੀਤ ਜਾਂਦੇ ਨੇ, 7-7 ਸਾਲ ਵੀ ਬੀਤ ਜਾਂਦੇ ਨੇ, ਪਰ ਉਹ ਪੱਕੇ ਨਹੀਂ ਹੋ ਪਾਉਂਦੇ। ਉਸ ਤੇ ਮਹਾਰਾਜ ਨੇ ਐਸੀ ਮਿਹਰ ਕੀਤੀ ਵੀ ਉਹ 3 ਸਾਲਾਂ ਬਾਅਦ ਪੱਕੀ ਵੀ ਹੋ ਗਈ। ਤੇ ਤੁਸੀਂ ਆਪ ਦੇਖੋ ਵੀ ਉਹ ਜਦੋਂ ਆਪਾਂ ਕਿਸੇ ਦੀਆਂ ਇਦਾਂ ਦੀਆਂ ਘਟਨਾਵਾਂ ਸੁਣਦੇ ਆ ਨਾ, ਫਿਰ ਆਪਣਾ ਹੋਰ ਵੀ ਭਰੋਸਾ ਵੱਧਦਾ ਪਰਮਾਤਮਾ ਤੇ, ਹੋਰ ਵੀ ਵਿਸ਼ਵਾਸ ਵੱਧਦਾ। ਤਾਂ ਮੈਂ ਵੀ ਇੱਕ ਗੱਲ ਤੁਹਾਨੂੰ ਜ਼ਰੂਰ ਕਹੂੰਗੀ ਵੀ ਇੱਕ ਵਾਰੀ ਤੁਸੀਂ ਜ਼ਰੂਰ ਧੰਨ ਧੰਨ ਬਾਬਾ ਦੀਪ ਸਿੰਘ ਸਥਾਨ ਤੇ ਜਾਇਓ, ਉੱਥੇ ਜਿਹੜੀਆਂ ਸੰਗਤਾਂ ਹੁੰਦੀਆਂ ਉਹਨਾਂ ਨਾਲ ਗੱਲਬਾਤ ਕਰਿਓ, ਉਹਨਾਂ ਨੂੰ ਪੁੱਛਿਓ ਵੀ ਉਹਨਾਂ ਦੇ ਕੀ ਦਿਨ ਫਿਰੇ ਨੇ ਜਾਂ ਉਹਨਾਂ ਦੇ ਕੀ ਦਿਨ ਬਦਲੇ ਨੇ, ਕੀ ਉਹਨਾਂ ਦੇ ਦੁੱਖ ਟੁੱਟੇ ਨੇ ਉੱਥੇ ਆ ਕੇ। ਕਿਉਂਕਿ ਜਦੋਂ ਉਹ ਆਪਣੀਆਂ ਹੱਡ ਬੀਤੀਆਂ ਤੁਹਾਡੇ ਨਾਲ ਸ਼ੇਅਰ ਕਰਨਗੇ ਤਾਂ ਤੁਹਾਡਾ ਵੀ ਭਰੋਸਾ ਜਿਹੜਾ ਪਰਮਾਤਮਾ ਤੇ ਹੋਰ ਜ਼ਿਆਦਾ ਵਧੂਗਾ। ਤੇ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਨਾ, ਇਹ ਸਾਨੂੰ ਹੋਰ ਜ਼ਿਆਦਾ ਹੌਸਲਾ ਦਿੰਦੀਆਂ ਰੱਬ ਦਾ ਨਾਮ ਧਿਆਉਣ ਦੇ ਵਿੱਚ, ਪਰਮਾਤਮਾ ਦੇ ਚਰਨੀ ਲੱਗਣ ਦੇ ਵਿੱਚ। ਕਿਉਂਕਿ ਜਿਹੜਾ ਅੱਜ ਦਾ ਟਾਈਮ ਹੈ ਨਾ, ਅੱਜ ਦਾ ਟਾਈਮ ਕਲਯੁਗ ਦਾ, ਤੇ ਕਲਯੁਗ ਦੇ ਵਿੱਚ ਜਿਹੜਾ ਸਾਡਾ ਮਨ ਆ ਬਹੁਤ ਡੋਲਦਾ। ਕਈ ਵਾਰੀ ਆਪਾਂ ਗਲਤ ਰਸਤਿਆਂ ਦੇ ਵਿੱਚ ਚਲੇ ਜਾਂਦੇ ਹਾਂ, ਆਪਾਂ ਇੱਧਰ ਉੱਧਰ ਬਾਬਿਆਂ ਕੋਲੇ ਟੂਣੇ ਟੋਟਕਿਆਂ 'ਚ ਵੀ ਭਟਕ ਜਾਂਦੇ ਹਾਂ। ਤੇ ਕਾਰਨ ਇਹ ਹੁੰਦਾ ਵੀ ਹਰ ਕੋਈ ਚਾਹੁੰਦਾ ਮੇਰੇ ਘਰ ਦਾ ਹਨਾ ਜਿਹੜਾ ਕਾਰਜ ਆ ਉਹ ਸਵਰ ਜਾਵੇ, ਕਿਸੇ ਨਾ ਕਿਸੇ ਤਰੀਕੇ ਨਾਲ ਸਭ ਕੁਝ ਚੰਗਾ ਹੋ ਜਾਵੇ। ਸੋ ਇਸ ਕਰਕੇ ਤੁਸੀਂ ਵੀ ਇਸ ਗੱਲ ਨੂੰ ਹਮੇਸ਼ਾ ਧਿਆਨ ਦੇ ਵਿੱਚ ਰੱਖਿਓ ਵੀ ਰੱਬ ਤੋਂ ਉੱਪਰ ਕੋਈ ਨਹੀਂ, gurbani ਤੋਂ ਉੱਪਰ ਕੋਈ ਨਹੀਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਅਗਰ ਚਾਹਣ, ਗੁਰੂ ਸਾਹਿਬ ਅਗਰ ਚਾਹਣ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਅਗਰ ਕਿਰਪਾ ਕਰਨ ਤਾਂ ਚੁਟਕੀਆਂ ਦੇ ਵਿੱਚ ਜਿਹੜੇ ਸਾਡੇ ਦੁੱਖ ਨੇ ਉਹ ਟੁੱਟ ਸਕਦੇ ਨੇ, ਚੁਟਕੀਆਂ ਦੇ ਵਿੱਚ ਸਾਡੇ ਸਾਰੀਆਂ ਮੁਸ਼ਕਲਾਂ ਦੇ ਹੱਲ ਹੋ ਸਕਦੇ ਨੇ। ਬਸ ਲੋੜ ਕਾਹਦੀ ਹੈ? ਭਰੋਸੇ ਦੀ, ਵਿਸ਼ਵਾਸ ਦੀ। ਗੁਰੂ ਤੇ ਭਰੋਸਾ ਬਣਾ ਕੇ ਰੱਖੋ। ਜਿੰਨਾ ਸਾਡਾ ਭਰੋਸਾ ਪੱਕਾ ਹੋਊ, ਵਿਸ਼ਵਾਸ ਪੱਕਾ ਹੋਊ, ਉਨੀ ਛੇਤੀ ਮਹਾਰਾਜ ਦੀ ਮਿਹਰ ਹੁੰਦੀ ਆ। ਸੋ ਉਮੀਦ ਕਰਦੀ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।